ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪੰਜਵਾਂ। ਬਹਤੀ ਜਾਤ ਕਦੇ ਦ੍ਰਿਸਟਿ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਰਚ। ਬਹਤੀ ਜਾਤ ਕਦੇ ਦ੍ਰਿਸਟਿ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰਿ ਸ਼ਰਣੀ। ਰਹਾਉ। ਕਰਤ ਬਿਕਾਰ ਦੋਊ ਕਰ ਚਾਰਤ, ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗਿ ਅਉਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ।
ਸਤਿਗੁਰੂ ਜੀ ਨੇ ਜੋ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਹੁਕਮਨਾਮਾ ਸਾਡੇ ਜੀਵਾਂ ਦੇ ਭਲੇ ਦੇ ਲਈ ਸਤਿਗੁਰੂ ਜੀ ਜੋ ਸਾਡੇ ਤੇ ਤਰਸ ਮਿਹਰਮਤ ਕਰ ਰਹੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ, ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਣਾ ਕਰਦੇ ਹਨ ਕਿ ਬਹਤੀ ਜਾਤ ਕਦੇ ਦ੍ਰਿਸਟਿ ਨ ਧਾਰਤ। ਭਾਵ ਕਿ ਸਤਿਗੁਰੂ ਜੀ ਕਹਿ ਰਹੇ ਹਨ ਕਿ ਇਨਸਾਨ, ਤੇਰੀ ਉਮਰ ਦੀ ਨਦੀ ਹੈ ਨਾ ਜਿਹੜੀ, ਉਹ ਵਹਿੰਦੀ ਜਾ ਰਹੀ ਹੈ, ਪਰ ਤੂੰ ਇੱਧਰ ਧਿਆਨ ਹੀ ਨਹੀਂ ਕਰਦਾ। ਜਿਵੇਂ ਨਦੀ ਦਾ ਪਾਣੀ ਵਗਦਾ ਹੀ ਜਾ ਰਿਹਾ ਹੈ, ਇਸੇ ਤਰ੍ਹਾਂ ਤੇਰੇ ਸਵਾਸਾਂ ਦੀ ਪੂੰਜੀ, ਤੇਰੀ ਉਮਰ ਦਿਨ ਦਿਨ ਘਟਦੀ ਜਾ ਰਹੀ ਹੈ। ਮਿਥਿਆ ਮੋਹ ਬੰਧੈ ਨਿਤ ਪਾਰਚ। ਪਰ ਇਨਸਾਨ ਤੇਰੀ ਬਦਕਿਸਮਤੀ, ਪਰ ਇਨਸਾਨ ਤੇਰੀ ਬਦਕਿਸਮਤੀ, ਤੂੰ ਕੀ ਕਰ ਰਿਹਾ ਹੈ? ਤੂੰ ਨਾਸਵੰਤ ਪਦਾਰਥਾਂ ਦੇ ਮੋਹ ਦੇ ਬੰਨ੍ਹਣਾਂ ਨੂੰ ਬੰਨ੍ਹਦਾ ਰਹਿੰਦਾ ਹੈ ਵੀ ਉਹ ਵੀ ਮੇਰਾ ਹੈ, ਉਹ ਵੀ ਮੇਰਾ ਹੈ, ਇਹ ਵੀ ਮੇਰਾ ਹੈ। ਮਾਧਵੇ ਭਜ ਦਿਨ ਨਿਤ ਰਹਿਣੀ, ਕਿ ਇਨਸਾਨ ਦਿਨ ਰਾਤ ਸਦਾ ਮਾਇਆ ਦੇ ਪਤੀ ਪ੍ਰਭੂ ਦਾ ਨਾਮ ਜਪਿਆ ਕਰ, ਜੋ ਇਹ ਮਾਇਆ ਦਾ ਅਸਲੀ ਪਤੀ ਹੈ ਅਕਾਲ ਪੁਰਖ, ਜਿਸ ਨੇ ਇਸ ਮਾਇਆ ਨੂੰ ਕਾਬੂ ਕੀਤਾ ਹੋਇਆ ਹੈ। ਜਨਮ ਪਦਾਰਥ ਜੀਤ ਹਰਿ ਸ਼ਰਣੀ, ਪ੍ਰਭੂ ਦੀ ਸ਼ਰਨ ਦੇ ਵਿੱਚ ਪੈ ਕੇ ਜੋ ਤੇਰਾ ਅਨਮੋਲਕ ਕੀਮਤੀ ਮਨੁੱਖਾ ਜਨਮ ਹੈ ਨਾ, ਇਹਦਾ ਲਾਭ ਖੱਟ ਲੈ। ਰਹਾਉ ਦਾ ਵਿਸ਼ਰਾਮ ਦੇ ਕੇ। ਕਰਤ ਵਿਕਾਰ ਦੋਊ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਤੂੰ ਹਾਣ ਲਾਭ ਵਿਚਾਰਨ ਤੋਂ ਬਿਨਾਂ ਹੀ ਵਿਕਾਰ ਕਰੀ ਜਾ ਰਿਹਾ ਹੈ। ਪਰਮਾਤਮਾ ਦਾ, ਸਤਿਗੁਰੂ ਜੀ ਕਹਿੰਦੇ, ਜਿਹੜਾ ਰਤਨ ਵਰਗਾ ਤੈਨੂੰ ਕੀਮਤੀ ਨਾਮ ਮਿਲਿਆ ਨਾ, ਇਹਨੂੰ ਆਪਣੇ ਹਿਰਦੇ ਦੇ ਵਿੱਚ ਤੂੰ ਇੱਕ ਛਿਨ ਵਾਸਤੇ ਵੀ ਨਹੀਂ ਟਿਕਾਉਂਦਾ, ਬਾਕੀ ਤੂੰ ਸਾਰੇ ਕੰਮ ਕਰੀ ਜਾ ਰਿਹਾ ਹੈ। ਭਰਨ ਪੋਖਣ ਸੰਗ ਔਦ ਵਿਹਾਣੀ।
ਸਤਿਗੁਰੂ ਜੀ ਕਹਿੰਦੇ, ਆਪਣਾ ਸਰੀਰ ਪਾਲਣ ਪੋਸ਼ਣ ਦੇ ਵਿੱਚ ਤੇਰੀ ਉਮਰ ਦਿਨੋਂ ਦਿਨ ਲੰਘਦੀ ਜਾ ਰਹੀ ਹੈ, ਪਰ ਤੈਨੂੰ ਸਮਝ ਹੀ ਨਹੀਂ ਆ ਰਹੀ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਕਹਿੰਦੇ, ਜਿਹੜੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਕੇ ਤੂੰ ਆਤਮਿਕ ਆਨੰਦ ਦੀ ਅਵਸਥਾ ਨੂੰ ਸਮਝਣਾ ਤੀ ਨਾ, ਆਤਮਿਕ ਆਨੰਦ ਲੈਣਾ ਸੀ ਤੈਨੇ ਜ਼ਿੰਦਗੀ ਦਾ, ਉਹ ਤੈਨੂੰ ਸਮਝ ਹੀ ਨਹੀਂ ਆਇਆ। ਸ਼ਰਨ ਸਮਰੱਥ ਅਗੋਚਰ ਸੁਆਮੀ, ਹੇ ਅਕਾਲ ਪੁਰਖ, ਸਾਰੀਆਂ ਤਾਕਤਾਂ ਦੇ ਮਾਲਕ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲੇ ਮੇਰੇ ਮਾਲਕ, ਮੈਂ ਤੇਰੀ ਸ਼ਰਨ ਆਇਆ ਹਾਂ। ਉਦਰ ਨਾਨਕ ਪ੍ਰਭ ਅੰਤਰਜਾਮੀ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਨਾਨਕ ਵੀ ਆਖਦਾ ਹੈ ਕਿ ਮੈਨੂੰ ਵਿਕਾਰਾਂ ਤੋਂ ਬਚਾ ਲੈ, ਤੂੰ ਮੇਰਾ ਮਾਲਕ ਹੈ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ। ਸੋ ਹੁਕਮਨਾਮੇ ਦੇ ਵਿੱਚ ਸਤਿਗੁਰੂ ਜੀ ਇਨਸਾਨ ਨੂੰ ਇਹੋ ਸਮਝਾਉਣਾ ਕਰ ਰਹੇ ਹਨ ਕਿ ਇਨਸਾਨ, ਤੇਰੀ ਉਮਰ ਦਿਨ ਬ ਦਿਨ ਘਟਦੀ ਜਾ ਰਹੀ ਹੈ, ਪਰ ਜਿੱਥੇ ਤੂੰ ਜਾਣਾ ਹੈ ਨਾ, ਉਹਦੇ ਲਈ ਤੇਰੀ ਕੋਈ ਵੀ ਤਿਆਰੀ ਨਹੀਂ। ਤੂੰ ਇੰਨਾ ਗਲਤਾਨ ਤੇ ਗਾਫਲ ਹੋ ਗਿਆ ਮਾਇਆ ਦੇ ਵਿੱਚ ਕਿ ਤੈਨੂੰ ਇਹ ਸਮਝ ਹੀ ਭੁੱਲ ਗਈ ਵੀ ਤੂੰ ਸੰਸਾਰ ਤੇ ਕਰਨ ਕੀ ਆਇਆ ਸੀ, ਲਾਹਾ ਕਿਸ ਚੀਜ਼ ਦਾ ਲੈਣਾ ਸੀ, ਤੇ ਤੂੰ ਸਮਾਂ ਹੀ ਵਿਅਰਥ ਗਵਾ ਰਿਹਾ ਹੈ। ਇਸ ਕਰਕੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਜੋ ਸਤਿਗੁਰੂ ਦਾ ਅਮੋਲਕ ਅਮੁੱਲਕ ਨਾਮ ਹੈ ਨਾ, ਬੇਸ਼ੁਮਾਰ ਕੀਮਤੀ, ਉਹਦਾ ਲਾਹਾ ਲੈ ਲਾ। ਸੋ ਬਾਣੀ ਦਾ ਜਾਪ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਸਤਿਗੁਰੂ ਸੰਗਤ ਬਖਸ਼ਣ ਯੋਗ, ਮਾਫ ਕਰਨਾ ਜੀ। ਗੁਰਬਾਣੀ ਦੀ ਵੀਡੀਓ ਹੈ, ਚੰਗੀ ਲੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਵਾਹਿਗੁਰੂ ਲਿਖ ਦਿਆ ਕਰੋ, ਤਾਂ ਜੋ ਸਭ ਦਾ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।